ਅੱਜ ਆਪਾਂ ਘਰ ਵਿੱਚ ਕੋਲਡ ਕਾਫ਼ੀ ਬਣਾਵਾਂਗੇ। ਬੱਚੇ ਬੜੇ ਸ਼ੌਂਕ ਨਾਲ ਪੀਂਦੇ ਆ ਤੇ ਬਾਹਰ ਇਹ ਬਹੁਤ ਮਹਿੰਗੀ ਮਿਲਦੀ ਹੈਗੀ। ਸਭ ਤੋਂ ਪਹਿਲਾਂ 2-2 ਰੁਪਈਆਂ ਵਾਲੇ ਪਾਊਚ ਲੈਣੇ ਆ ਕਾਫ਼ੀ ਦੇ, ਵੱਢ ਲੈਣੇ ਹੈਗੇ ਤੇ ਇਹਨੂੰ ਮਿਕਸਰ ਦੇ ਵਿੱਚ ਪਾ ਲੈਣੇ, ਠੀਕ ਹੈ ਜੀ, ਜਿਹਦੇ ਵਿੱਚ ਚੰਗੀ ਤਰ੍ਹਾਂ ਫੈਂਟੀ ਲੱਗ ਸਕੇ। ਦੁੱਧ ਪੂਰਾ ਠੰਡਾ ਲਵਾਂਗੇ ਇਹਦੇ ਵਾਸਤੇ। ਆਹ ਚੋਕੋ ਉਹ ਆਉਂਦਾ ਗਾ, ਸਿਰਪ ਆਉਂਦਾ ਗਾ ਚਾਕਲੇਟ ਵਾਲਾ, ਇਹ 10 ਰੁਪਈਆਂ ਵਾਲਾ ਪਾਊਚ ਵੀ ਮਿਲ ਜਾਂਦਾ, ਤੁਸੀਂ ਉਹ ਵੀ ਲੈ ਸਕਦੇ ਹੋ। ਆਹ ਤੁਸੀਂ ਵਿਆਹ ਸ਼ਾਦੀਆਂ ਦੇ ਵਿੱਚ ਦੇਖਿਆ ਹੋਊ, ਕਾਫ਼ੀ ਦੇ ਉੱਪਰ ਪਾ ਕੇ ਦਿੰਦੇ ਹੁੰਦੇ ਪਾਊਡਰ ਜਿਹਾ, ਉਹ ਇਹ ਜੰਮ ਗਿਆ ਥੋੜ੍ਹਾ ਜਿਹਾ, ਗਿੱਲੇ ਚਮਚੇ ਵਿੱਚ ਮਾਰਨ ਨਾਲ ਜੰਮ ਗਿਆ ਇਹ। ਇਹ ਵੀ ਵਿੱਚ ਪਾਉਣਾ, ਇਹ ਵੀ ਬਾਹਲਾ ਮਹਿੰਗਾ ਨਹੀਂ ਹੁੰਦਾ, ਠੀਕ ਹੈ ਜੀ। ਤੁਸੀਂ ਵਾਰ-ਵਾਰ ਬਣਾ ਸਕਦੇ ਹੋ। ਦੁੱਧ ਪੂਰਾ ਚਿਲਡ ਲੈਣਾ, ਜੇਕਰ ਠੰਡਾ ਘੱਟ ਆ ਤਾਂ ਤੁਸੀਂ ਵਿੱਚ ਬਰਫ਼ ਪਾ ਸਕਦੇ ਹੋ ਤੇ ਨਾਲ ਖੰਡ ਪਾ ਦੇਣੀ ਹੈ ਇੱਕ ਚਮਚਾ ਇੱਕ ਕੱਪ ਵਾਸਤੇ, ਇੱਕ ਗਲਾਸ ਵਾਸਤੇ, ਠੀਕ ਹੈ ਜੀ। ਆਈਡੀਆ ਜਾਂ ਜੇ ਵੱਧ ਘੱਟ ਮਿੱਠਾ ਪੀਂਦੇ ਹੋ ਤਾਂ ਉਸ ਹਿਸਾਬ ਨਾਲ। ਤੇ ਚੰਗੀ ਤਰ੍ਹਾਂ ਮਿਕਸ ਫੈਂਟ ਲੈਣਾ ਤੇ ਮਿੱਠਾ ਤੇ ਠੰਡਾ ਦੋਨੇ ਚੀਜ਼ਾਂ ਦੱਬ ਕੇ ਰੱਖਣੀਆਂ ਨੇ, ਫਿਰ ਇਹ ਪੂਰਾ ਘੈਂਟ ਬਣੂ ਤੇ ਬੱਚੇ ਇੰਨਾ ਖੁਸ਼ ਹੋ ਕੇ ਪੀਣਗੇ ਕਿ ਛੱਡ ਦਿਓ ਗੱਲਾਂ। ਜੇ ਦੁੱਧ ਉਹ ਪੀਂਦੇ ਨਹੀਂ ਤੇ ਆਹ ਚੀਜ਼ ਬਣਾ ਕੇ ਪਿਆ ਦਿਆ ਕਰੋ। ਆਹ ਡੈਕੋਰੇਸ਼ਨ ਵਾਸਤੇ ਸਿਰਫ, ਆਪਾਂ ਆਮ ਕੱਪ ਦੇ ਵਿੱਚ ਹੀ ਪੀਵਾਂਗੇ, ਵੈਸੇ ਤੁਹਾਨੂੰ ਦਿਖਾਉਣ ਵਾਸਤੇ ਹੈਗਾ। ਤੇ ਇਹ ਬਹੁਤ ਘੈਂਟ ਚੀਜ਼ ਬਣਦੀ ਹੈ, ਰੈਗੂਲਰ ਪੀਂਦੇ ਰਹਿੰਦੇ ਹੈਗੇ, ਬਹੁਤ ਘੈਂਟ ਚੀਜ਼ ਹੈ ਜੀ, ਤੁਸੀਂ ਵੀ ਘਰ ਵਿੱਚ ਟਰਾਈ।